ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਦੇ ਬਲੌਗ 'ਚ ਆਪਾਂ ਚੱਲੇ ਹਾਂ ਜੀ, ਤੁਹਾਨੂੰ ਪਤਾ ਹੀ ਹੈ ਜੋ ਆਗਾਜ਼ ਵੈਲਫ਼ੇਅਰ ਕਲੱਬ ਵੱਲੋਂ ਨੀਲਕੰਠ ਹਸਪੀਟਲ ਦੇ ਸਹਿਜੋਗ ਨਾਲ ਅੱਖਾਂ ਦਾ ਤੇ ਮੈਡੀਕਲ ਦਾ ਕੈਂਪ ਲਗਾਇਆ ਜਾ ਰਿਹਾ ਆਪਣੇ ਪਿੰਡਾਂ 'ਚ। ਉੱਥੇ ਚੱਲਾਂਗੇ ਤੇ ਇੱਥੇ ਬਲੌਗ ਵੀ ਬਣਾਵਾਂਗੇ ਆਪਾਂ ਤੇ ਕੋਸ਼ਿਸ਼ ਕਰਾਂਗੇ ਥੋੜ੍ਹੀ ਮੋਟੀ ਜਿੰਨੀ ਕੁ ਸੇਵਾ ਹੋ ਸਕੇ ਸੇਵਾ ਕਰਾਂਗੇ।
ਹਾਂ, ਤੁਹਾਨੂੰ ਦਿਖਾਵਾਂਗੇ ਜੀ ਸਾਰਾ ਹਨਾ, ਬਲੌਗ ਦੇ ਨਾਲ ਪੂਰਾ ਜੁੜੇ ਰਹੋ, ਬਲੌਗ ਆਪਣਾ ਜਰੂਰ ਦੇਖਿਓ। ਜਿਹੜੇ ਭਰਾ ਨਵੇਂ ਨੇ ਉਹ ਚੈਨਲ ਨੂੰ ਆਪਣੇ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਹਨਾ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਥੇ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ, ਫਿਰ ਆਪਾਂ ਦਿਖਾਉਂਦੇ ਹਾਂ ਸਾਰਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੈਂਪ ਵਾਲੇ ਸਥਾਨ ਤੇ। ਇੱਥੇ ਕੈਂਪ ਲੱਗਣਾ ਤੇ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ। ਬਲੌਗ ਨਾਲ ਬਣੇ ਰਹੋ ਤੇ ਚੱਲਦੇ ਚੱਲ ਬਲੌਗ ਸ਼ੇਅਰ ਵੀ ਕਰਿਓ ਤਾਂ ਜੋ ਹੋਰ ਕਿਸੇ ਦੇ ਕੰਮ ਆ ਸਕੇ ਨਾ। ਕੰਮ ਦਾ ਬਲੌਗ ਹੈ, ਜਰੂਰ ਸ਼ੇਅਰ ਕਰਿਓ। ਲਓ ਜੀ, ਆਗਾਜ਼ ਵੈਲਫ਼ੇਅਰ ਵੱਲੋਂ ਜੋ ਅੱਖਾਂ ਦਾ ਤੇ ਮੈਡੀਕਲ ਚੈੱਕ ਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ। ਤਿਆਰੀਆਂ ਤਕਰੀਬਨ ਕੰਪਲੀਟ ਹੋ ਚੁੱਕੀਆਂ ਨੇ, ਵਲੰਟੀਅਰ ਸਾਹਿਬਾਨ ਪਹੁੰਚ ਚੁੱਕੇ ਨੇ, ਡਾਕਟਰੀ ਟੀਮਾਂ ਵੀ ਆ ਚੁੱਕੀਆਂ ਨੇ, ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਜੀ। ਦੇਖੋ, ਤਿਆਰੀਆਂ ਸਾਰੀਆਂ ਕੱਲ੍ਹ ਦੀਆਂ ਕੰਪਲੀਟ ਨੇ, ਸਾਰੇ ਵਲੰਟੀਅਰ ਸਜੇ ਹੋਏ ਨੇ, ਚਾਹ ਪਾਣੀ ਦਾ ਪ੍ਰਬੰਧ ਹੈ ਜੀ ਪੂਰਾ, ਇਹੀ ਗੱਲ ਨਹੀਂ। ਲਓ ਜੀ, ਤਿਆਰੀਆਂ ਕੰਪਲੀਟ ਹੋ ਚੁੱਕੀਆਂ ਨੇ। ਵਲੰਟੀਅਰ ਸਾਹਿਬਾਨ ਸਾਡੇ ਭਾਈ ਜਚੇ ਹੋਏ ਨੇ, ਡਿਊਟੀਆਂ ਸਾਂਭ ਲਈਆਂ ਸਾਰਿਆਂ ਨੇ, ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ, ਹੁਣ ਸਟਾਰਟ ਹੈ ਜੀ ਕੰਮ। ਡਾਕਟਰ ਸਾਹਿਬਾਨ ਆਉਣ ਵਾਲੇ ਨੇ ਤੇ ਚਾਹ ਦਾ ਪ੍ਰੋਗਰਾਮ ਨਾਲ ਹੈਗਾ ਜੀ। ਠੰਡ ਹੈ, ਚਾਹ ਤੁਹਾਨੂੰ ਪਤਾ ਜ਼ਰੂਰੀ ਹੁੰਦੀ ਹੈ। ਐਂਬੂਲੈਂਸਾਂ, ਲਓ ਜੀ, ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ ਕਿਉਂਕਿ ਆਪਰੇਸ਼ਨ ਕੈਂਪ ਵੀ ਹੈ ਨਾਲ, ਆਪਰੇਸ਼ਨ ਤੇ ਲੈਂਜ ਫਰੀ ਪਾਏ ਜਾਣਗੇ। ਬਹੁਤ ਸੋਹਣਾ ਉਪਰਾਲਾ ਹੈ। ਦੇਖੋ, ਤਿਆਰੀਆਂ ਕੰਪਲੀਟ ਹੋ ਚੁੱਕੀਆਂ ਸਾਰੀਆਂ, ਟੀਮ ਡਾਕਟਰਾਂ ਦੀ ਪਹੁੰਚ ਚੁੱਕੀਆਂ ਨੇ, ਸਾਰਾ ਕੰਪਲੀਟ ਹੈ ਜੀ ਕੰਮ। ਜ਼ਰੂਰ ਲਾਹਾ ਲਓ ਵੱਧ ਤੋਂ ਵੱਧ ਭਾਈ, ਦਵਾਈਆਂ ਵਗੈਰਾ ਸਾਰਾ ਫਰੀ ਦਿੱਤਾ ਜਾਊਗਾ। ਦੇਖ ਲਓ ਤੁਸੀਂ, ਜ਼ਰੂਰ ਲਾਭ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ ਅੱਗੇ ਜ਼ਰੂਰ। ਲਓ ਜੀ, ਕੈਂਪ ਦਾ ਉਦਘਾਟਨ ਕਰਨ ਲਈ ਆਪਣੇ ਗੁਰਦੁਆਰਾ ਸਾਹਿਬ ਤੋਂ ਭਾਈ ਸਾਹਿਬ ਪਹੁੰਚ ਚੁੱਕੇ ਨੇ। ਮੈਂ ਤਾਂ ਭਾਈ ਅਮਰਜੀਤ ਸਿੰਘ ਜੀ ਨੇ ਆਉਣਾ ਸੀਗਾ, ਪਰ ਤੁਹਾਨੂੰ ਪਤਾ ਹੀ ਹੈ ਸਮਾਗਮ ਚੱਲ ਰਹੇ ਨੇ, ਉਹਨਾਂ ਕੋਲ ਟਾਈਮ ਦੀ ਘਾਟ ਆ ਬਹੁਤ ਜ਼ਿਆਦਾ, ਕਰਕੇ ਦੂਸਰੇ ਭਾਈ ਸਾਹਿਬ ਪਹੁੰਚੇ ਨੇ। ਲਓ ਜੀ, ਰੀਬਨ ਦੇ ਕੱਟਿਆ ਜਾਊਗਾ ਉਹਨਾਂ ਵੱਲੋਂ, ਸਾਰੇ ਵਲੰਟੀਅਰ ਸਾਹਿਬਾਨ ਨਾਲ ਨੇ। ਰੀਬਨ ਕੱਟਿਆ ਗਿਆ ਜੀ ਤੇ ਹੁਣ ਮੂੰਹ ਮਿੱਠਾ ਕਰਾਇਆ ਜਾਊਗਾ। ਦੇਖ ਰਹੇ ਹੋ ਤੁਸੀਂ।
ਤੇ ਬਾਬਾ ਜੀ ਵੱਲੋਂ ਸਾਰਿਆਂ ਨੂੰ ਭੋਗ ਤੌਰ 'ਤੇ ਸਭ ਨੂੰ ਪ੍ਰਸ਼ਾਦ ਦਿੱਤਾ ਜਾ ਰਿਹਾ। ਤੇ ਹੁਣ ਕੈਂਪ ਦਾ ਸਟਾਰਟ ਹੈ, ਬਸ ਮਰੀਜ਼ਾਂ ਦਾ ਚੈੱਕਅਪ ਹੋਊਗਾ। ਜਿਨ੍ਹਾਂ ਦੇ ਡਾਕਟਰ ਸਾਹਿਬ ਲੈਂਜ ਵਗੈਰਾ ਲਿਖਣਗੇ, ਆਪਰੇਸ਼ਨ ਲਿਖਿਆ ਜਾਊਗਾ, ਉਹਨਾਂ ਨੂੰ ਕੱਲ੍ਹ ਨੂੰ ਲੈ ਕੇ ਜਾਇਆ ਜਾਊਗਾ ਪਟਿਆਲੇ। ਅੱਜ ਲਾ ਲਓ ਬਸ ਸਿਲੈਕਟ ਹੋਣਗੇ ਬੰਦੇ ਜਿਨ੍ਹਾਂ ਦੇ ਵੀ ਲੈਂਜ ਪੈਣੇ ਨੇ, ਉਹਨਾਂ ਨੂੰ ਅੱਜ ਦੱਸਿਆ ਜਾਊਗਾ, ਡਾਕਟਰ ਸਾਹਿਬ ਲਿਖ ਕੇ ਦੇਣਗੇ, ਫਿਰ ਉਹਨਾਂ ਨੂੰ ਕੱਲ੍ਹ ਨੂੰ ਲੈ ਕੇ ਜਾਣਗੇ ਵਲੰਟੀਅਰ ਸਾਹਿਬਾਨ। ਬਹੁਤ ਵਧੀਆ ਉਪਰਾਲਾ ਜੀ ਆਗਾਜ਼ ਵੈਲਫ਼ੇਅਰ ਕਲੱਬ ਵੱਲੋਂ ਨੀਲਕੰਠ ਹਸਪੀਟਲ ਸੁਨਾਮ ਦੇ ਸਹਿਯੋਗ ਨਾਲ ਇਹ ਕੈਂਪ ਲਾਇਆ ਗਿਆ ਜੀ। ਅੱਖਾਂ ਦਾ checkup camp, lens camp, operation camp ਅਤੇ ਮੈਡੀਕਲ ਕੈਂਪ। ਕੋਈ ਵੀ ਹੋਰ ਦਿੱਕਤ ਆ ਤਾਂ ਸਾਰੀ ਦਵਾਈਆਂ ਵਗੈਰਾ ਫ੍ਰੀ, ਲੈਂਜ ਫ੍ਰੀ, ਆਪਰੇਸ਼ਨ ਸਾਰੇ ਫ੍ਰੀ ਦੇ ਕਰੇ ਜਾਣਗੇ ਜੀ। ਸਾਰੀਆਂ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਬਹੁਤ ਸੋਹਣਾ ਉਪਰਾਲਾ, ਅੱਜ ਕੱਲ੍ਹ ਚੀਜ਼ਾਂ ਦੀ ਲੋੜ ਹੈ, ਜ਼ਰੂਰਤ ਹੈ। ਚਲੋ ਕਈ ਵਾਰ ਹੁੰਦਾ ਲੋੜਵੰਦ ਹੁੰਦੇ ਨਹੀਂ, ਬੰਦਾ ਨਾ ਲੈਂਜ ਵਗੈਰਾ ਪਵਾ ਸਕਦਾ ਹੁੰਦਾ, ਤਾਂ ਚਲੋ ਇੱਦਾਂ ਦੇ ਕੈਂਪਾਂ ਨਾਲ ਕਿਸੇ ਦੀ ਅੱਖਾਂ ਦੀ ਰੋਸ਼ਨੀ ਬਣ ਜਾਂਦੀ ਹੈ। ਬਹੁਤ ਵਧੀਆ ਉਪਰਾਲਾ ਕਰਦੇ ਰਹਿਣਾ ਚਾਹੀਦਾ, ਜਿੰਨੇ ਜੋਗੇ ਹੈਗੇ ਆਪਾਂ ਕੋਸ਼ਿਸ਼ ਕਰੋ ਮਾੜਾ ਮੋਟਾ ਜਿੰਨਾ ਵੀ ਆਪਾਂ ਕਰ ਸਕਦੇ ਹਾਂ ਭਾਈ, ਸਹਿਯੋਗ ਕਰਨਾ ਚਾਹੀਦਾ ਸਭ ਨੂੰ ਹੀ। ਕੈਂਪ ਦਾ ਉਦਘਾਟਨ ਹੋ ਚੁੱਕਿਆ ਜੀ, ਮਰੀਜ਼ਾਂ ਚੈੱਕਅਪ ਸਟਾਰਟ ਹੋ ਚੁੱਕਿਆ, ਮਰੀਜ਼ ਪਹੁੰਚ ਚੁੱਕੇ ਨੇ, ਬਹੁਤ ਮਰੀਜ਼ ਪਹੁੰਚ ਰਹੇ ਨੇ ਲਾਭ ਲੈਣ ਲਈ। ਦੇਖ ਰਹੇ ਹੋ ਤੁਸੀਂ ਭਾਈ ਸਾਹਿਬ ਸਾਰੇ ਡਾਕਟਰਾਂ ਕੋਲ ਜਾ ਕੇ ਉਹਨਾਂ ਦਾ ਧੰਨਵਾਦ ਵੀ ਕਰਦੇ ਹੋਏ ਤੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ। ਬਹੁਤ ਸੋਹਣਾ ਉਪਰਾਲਾ ਆਗਾਜ਼ ਵੈਲਫ਼ੇਅਰ ਕਲੱਬ ਪਿੰਡ KANAKWAL ਭੰਗੂਆਂ ਨੀਲਕੰਠ ਹਸਪੀਟਲ ਦੇ ਸਹਿਯੋਗ ਨਾਲ, ਜੋ ਕਿ ਸਾਡੇ ਭਾਈ ਟੀਮ ਦੇ ਮੈਂਬਰ ਨੇ ਅਵਤਾਰ ਸ਼ਰਮਾ ਜੀ, ਜੋ ਕਿ MD ਨੇ ਨੀਲਕੰਠ ਹਸਪੀਟਲ ਦੇ, ਉਹਨਾਂ ਨੇ ਸਹਿਯੋਗ ਦਿੱਤਾ, ਦੱਸਿਆ ਵੀ ਅਸੀਂ ਇਹ ਕੈਂਪ ਲਾਵਾਂਗੇ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਅਤੇ ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਜੋ ਕਿ ਬਹੁਤ ਦਿਨਾਂ ਤੋਂ ਸਾਰੀਆਂ ਤਿਆਰੀਆਂ 'ਤੇ ਲੱਗੇ ਹੋਏ ਨੇ। ਕਿਉਂਕਿ ਕੈਂਪ ਚਲੋ ਲਾਉਣੇ ਸੌਖੇ ਨਹੀਂ ਹੁੰਦੇ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਬਹੁਤ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸੀ, ਸਾਰਿਆਂ ਨੇ ਰਲ ਮਿਲ ਕੇ ਤਿਆਰੀਆਂ ਕੀਤੀਆਂ। ਲਓ ਜੀ, ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ ਜੇ ਭਾਈ ਸਾਹਿਬ ਦਾ ਸਰਪਾਉ ਦੇ ਕੇ ਸਨਮਾਨ ਕੀਤਾ ਜਾਊਗਾ ਆਗਾਜ਼ ਵੈਲਫ਼ੇਅਰ ਕਲੱਬ ਦੇ ਮੈਂਬਰਾਂ ਵੱਲੋਂ। ਲਓ ਜੀ, ਹੁਣ ਹੋਣਗੇ ਸਨਮਾਨ। ਭਾਈ ਸਾਹਿਬ ਪਹੁੰਚੇ ਹੋਏ ਸੀਗੇ ਨਾਲ ਤੇ ਸਾਰਿਆਂ ਦਾ ਸਨਮਾਨ ਕੀਤਾ ਜਾਊਗਾ। ਹੁਣ ਸਨਮਾਨ ਹੋਣਗੇ ਆਗਾਜ਼ ਵੈਲਫ਼ੇਅਰ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ, ਸਰਪਾਉ ਦੇ ਕੇ ਤੇ ਇੱਕ ਸਨਮਾਨ ਚਿੰਨ੍ਹ ਦਿੱਤਾ ਜਾਊਗਾ।
ਵਧੀਆ ਉਪਰਾਲਾ ਜੀ, ਇੱਦਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਰਲ ਮਿਲ ਕੇ, ਜ਼ਰੂਰੀ ਹੁੰਦਾ। ਲਓ ਜੀ, ਭਾਈ ਸਾਹਿਬ ਦਾ ਸਨਮਾਨ ਹੋ ਰਿਹਾ, ਸਨਮਾਨ ਚਿੰਨ੍ਹ ਦਿੱਤਾ ਗਿਆ ਅਤੇ ਹੁਣ ਸਰਪੋਜ ਦਿੱਤਾ ਜਾਊਗਾ। ਨਾਲ ਹੀ ਹੋਰ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਸਨਮਾਨ ਹੋਊਗਾ। ਕੈਂਪ ਦਾ ਉਦਘਾਟਨ ਹੋ ਚੁੱਕਿਆ ਜੀ ਅਤੇ ਕੈਂਪ ਸਟਾਰਟ ਹੈ ਜੀ। ਮਰੀਜ਼ਾਂ ਚੈੱਕਅਪ ਸਟਾਰਟ ਹੋ ਚੁੱਕਿਆ। ਜਿਨ੍ਹਾਂ ਨੂੰ ਕੋਈ ਦਵਾਈ ਨਾਲ ਸਰਦਾ ਚੱਲ ਦਵਾਈ ਦਿੱਤੀ ਜਾਊਗੀ ਅਤੇ ਜਿਨ੍ਹਾਂ ਨੂੰ ਕੋਈ ਡਾਕਟਰ ਦੱਸਣਗੇ ਵੀ ਉਹਨਾਂ ਦਾ ਕੋਈ ਆਪਰੇਸ਼ਨ ਹੋਣਾ, ਲੈਂਜ ਪੈਣਗੇ, ਉਹਨਾਂ ਦੱਸਿਆ ਵੀ ਆਪਾਂ ਕੱਲ੍ਹ ਨੂੰ ਲੈਂਜ ਪਵਾਏ ਜਾਣਗੇ। ਕੱਲ੍ਹ ਨੂੰ ਉਰੋਂ ਲੈ ਕੇ ਜਾਇਆ ਜਾਊਗਾ ਉਹਨਾਂ ਨੂੰ ਪਟਿਆਲੇ, ਉੱਥੇ ਫਿਰ ਆਪਰੇਸ਼ਨ ਹੋਣਾ। ਸਾਰਾ ਖਰਚਾ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਉਹ ਫ੍ਰੀ 'ਚ ਹੀ ਹੈ। ਆਪਣੇ ਅਵਤਾਰ ਸ਼ਰਮਾ ਜੀ ਵੱਲੋਂ ਉਹਨਾਂ ਨੇ ਸਾਰਾ ਕਰ ਰਹੇ ਨੇ ਕੈਂਪ ਦਾ ਜੋ ਵੀ ਹੈਗਾ ਉਹ ਸਾਰਾ ਆਪੇ ਕਰਨਗੇ। ਵਲੰਟੀਅਰ ਨੇ ਬਸ ਲੈ ਕੇ ਜਾਣਾ ਇੱਥੋਂ, ਚਲੋ ਬੱਸ ਵਗੈਰਾ ਕਰਾਈ ਜਾਊਗੀ। ਸਾਰੇ ਵਲੰਟੀਅਰ ਸਾਰਾ ਸਨਮਾਨ ਕਰਦੇ ਹੋਏ। ਸਨਮਾਨ ਹੋ ਚੁੱਕੇ ਨੇ ਜੀ ਅਤੇ ਕੈਂਪ ਦਾ ਸੇਵਾ ਸਟਾਰਟ ਹੋ ਚੁੱਕਿਆ। ਕੈਂਪ ਬਹੁਤ ਸੰਗਤ ਕੈਂਪ ਦਾ ਲਾਹਾ ਲੈਣ ਵਾਸਤੇ ਪਹੁੰਚ ਰਹੀ ਆ। ਲਓ ਜੀ, ਸਨਮਾਨ ਕੰਪਲੀਟ ਹੋ ਚੁੱਕੇ ਨੇ ਅਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਜੀ ਸਾਰਾ।
ਪੂਰੀ ਟੀਮ ਵੱਲੋਂ
ਲਓ ਜੀ, ਗਰੁੱਪ ਫੋਟੋ ਹੋ ਰਹੀ ਹੈ।
ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ। ਟੀਮ ਦਾ ਬਹੁਤ ਵਧੀਆ ਉਪਰਾਲਾ ਹੈ ਜੋ ਅੱਜ ਇਸ ਸਵਾਰਥੀ ਸਮੇਂ ਦੇ ਵਿੱਚ ਬਾਬਾ ਜੀ ਸਾਡੇ ਕੋਲ ਪਹੁੰਚੇ ਹਨ। ਸਾਡੇ ਪ੍ਰਧਾਨ ਜੀ ਉਹਨਾਂ ਨੂੰ ਸਪੋਰਟ ਕਰਕੇ ਲੈ ਕੇ ਆਏ ਹਨ ਤੇ ਉਹਨਾਂ ਨੂੰ ਵਧਾਈ ਦੇ ਰਹੇ ਹਨ। ਤਾਂ ਸਮੂਹ ਕਲੱਬ ਵੱਲੋਂ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਮੀਡੀਆ ਵੱਲੋਂ ਪੱਤਰਕਾਰ ਰਾਜ ਵੱਲੋਂ ਪ੍ਰੀਤੀ ਜੀ।
ਪੂਰੇ
ਹਾਂਜੀ, ਠੀਕ ਹੈ, ਥੋੜੀ ਹੋਰ ਡਾਊਨ ਕਰ ਦਿਓ। ਬਸ ਬਸ, ਘੱਟ ਘੱਟ ਘੱਟ, ਹੈਲੋ, ਘੱਟ ਕਰ ਦਿਓ ਜੀ, ਘੱਟ ਕਰ ਦਿਓ, ਬਸ ਠੀਕ ਹੈ ਜੀ। ਆਗਾਜ਼ ਟੀਮ ਦਾ ਹਰ ਦਰਦ ਅੱਜ ਉਹਨਾਂ ਨੂੰ ਸਿੱਧਦਾ ਪ੍ਰਮਾਤਮਾ ਵੱਲੋਂ, ਜਿਨ੍ਹਾਂ ਨੇ ਅੱਜ ਇਸ ਕੈਂਪ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਭਰੀ ਹੈ। ਆਪਣੇ ਕੰਮ ਧੰਦਿਆਂ ਨੂੰ ਪਿਛਲੇ ਇਹਨਾਂ ਨੇ 10 ਦਿਨਾਂ ਤੋਂ ਛੱਡਿਆ ਹੋਇਆ ਹੈ ਤੇ ਉਹਨਾਂ ਦਾ ਧਿਆਨ ਹੀ ਸਿਰਫ ਕੈਂਪ ਨੂੰ ਸਫਲ ਬਣਾਉਣ ਤੇ ਹੈ।
ਤੇ ਸਾਨੂੰ ਉਦੋਂ ਹੁੰਦਾ ਜਦੋਂ ਪਿੰਡ ਦਾ ਜੱਜ ਪ੍ਰਬੰਧਕ ਕਮੇਟੀ ਤੋਂ ਸੰਗਤਾਂ ਪਹੁੰਚੀਆਂ ਹਨ, ਜਿਨ੍ਹਾਂ ਨੇ ਇਸ ਕੈਂਪ ਦੀ ਸ਼ੋਭਾ ਨੂੰ ਹੋਰ ਵਧਾਇਆ ਤੇ ਸਾਨੂੰ ਸੇਵਾ ਕਰਨ ਲਈ ਹੋਰ ਉਤਸ਼ਾਹਿਤ ਕੀਤਾ।
ਲਓ ਜੀ, ਕੈਂਪ ਸਟਾਰਟ ਹੋ ਚੁੱਕਾ ਹੈ। ਮਰੀਜ਼ਾਂ ਨੂੰ ਅੱਗੇ ਪਰਚੀਆਂ ਕੱਟ ਕੇ ਹੁਣ ਭੇਜਿਆ ਜਾਊਗਾ। ਤਿਆਰੀ ਹੈ ਜੀ ਸਾਰੀ। ਲਓ ਜੀ, ਦੇਖੋ ਤਿਆਰੀਆਂ ਕੰਪਲੀਟ ਨੇ, ਕੈਂਪ ਚੱਲ ਚੁੱਕਿਆ। ਲਓ ਭਾਈ, ਚੱਲ ਰਿਹਾ ਜੀ ਜੋਰਾਂ ਤੇ ਕੰਮ।
ਤੇਰੀ ਹੋਰ ਕੋਈ ਡਿਊਟੀ ਨਹੀਂ, ਤੇਰੀ ਇੱਕੋ ਡਿਊਟੀ ਹੈ ਤੇ ਫੋਟੋਆਂ ਕਰਨੀਆਂ ਨੇ। ਤੇਰੇ ਕੋਲ ਆਈਫੋਨ।
ਲੈਂਜ ਦਾ ਕੋਈ ਪੈਸਾ ਨਹੀਂ, ਉਹਨੂੰ ਲੈ ਕੇ ਜਾਣ ਦਾ ਕੋਈ ਪੈਸਾ।
ਤੁਸੀਂ ਵੀ ਨਿਗਾਹ ਕਰਾਉਣੀ ਆ? ਅੱਗੇ ਲੱਗ ਜਾਓ, ਅੱਗੇ ਬਾਕੀਆਂ ਕਟਾਓ।
ਆ ਲੈ ਤੇਰੇ ਮੈਡੀਕਲ ਵਾਲੀ ਤੁਹਾਨੂੰ ਬਣਾ ਦੇ। ਆਹ ਤੀ ਮੈਡੀਕਲ ਲਿਖਤਾ ਜੀ ਅਸੀਂ।
ਇਹ ਚੰਗੇ ਕਿਵੇਂ ਚੱਲ ਰਿਹਾ ਕੰਮ?
ਵਧੀਆ ਜੀ, ਵਧੀਆ।
ਕਿੰਨੇ ਸਾਲ ਉਮਰ ਆਪਣੀ?
ਤੂੰ ਕਹਿ ਦੇ ਆਧਾਰ ਕਾਰਡ ਨਹੀਂ ਹੈਗਾ ਮੇਰੇ ਕੋਲ।
ਇਹ ਕਿਹਦੇ ਕਿਹਦੇ ਹੈਗੇ ਹੁਣ?
ਹਾਂਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਜੋ ਡਾਕਟਰ ਸਾਹਿਬਾਨਾਂ ਦੀ ਟੀਮ ਇੱਥੇ ਸੇਵਾਵਾਂ ਦੇ ਲਈ ਪਹੁੰਚੀ ਹੈ, ਜਿਸ ਵਿੱਚ ਨੀਲਕੰਠ ਹਸਪੀਟਲ ਦੇ ਜੋ ਸਮੁੱਚਾ ਸਟਾਫ ਹੈਗਾ, ਸੇਵਾਵਾਂ ਦੇਣ ਦੇ ਲਈ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਮਰੀਜ਼ ਆ ਰਹੇ ਨੇ, ਸ਼ੈੱਡ ਦੇ ਨੀਚੇ ਸਭ ਤੋਂ ਪਹਿਲਾਂ ਤੁਸੀਂ ਰਜਿਸਟ੍ਰੇਸ਼ਨ ਕਰਵਾਉਣੀ ਹੈ ਤੇ ਉੱਥੋਂ ਤੁਹਾਨੂੰ ਸਲਿੱਪ ਮਿਲੂਗੀ। ਉਹ ਸਲਿੱਪ ਲੈ ਕੇ ਤੁਸੀਂ ਅਗਲੀ ਬਿਲਡਿੰਗ ਦੇ ਵਿੱਚ ਜਾਣਾ ਹੈ ਤੇ ਉੱਥੇ ਤੁਹਾਡੇ ਟ੍ਰੀਟਮੈਂਟ ਹੈ ਤੁਹਾਡੀ ਬਿਮਾਰੀ ਦੇ ਹਿਸਾਬ ਨਾਲ ਕੀਤਾ ਜਾਣਾ ਹੈ। ਕਲੱਬ ਅਹੁਦੇਦਾਰਾਂ ਵੱਲੋਂ ਸਾਰੇ ਹੈ ਵੀ ਜਿਸ ਤਰ੍ਹਾਂ ਦੇ ਵੀ ਤੁਹਾਨੂੰ ਕੋਈ ਲੱਗਦਾ ਹੈ ਵੀ ਜਿੱਥੇ ਸੇਵਾਦਾਰਾਂ ਦੀ ਜ਼ਰੂਰਤ ਹੈ ਜਾਂ ਕਿਤੇ ਡਿਊਟੀ ਦੀ ਜ਼ਰੂਰਤ ਹੈ, ਤਾਂ ਕਿਰਪਾ ਕਰਕੇ ਜ਼ਰੂਰ ਉੱਥੇ ਤੁਸੀਂ ਆਪੋ ਆਪਣੀ ਗੌਰ ਦੇ ਨਾਲ ਹੀ ਸੇਵਾਵਾਂ ਜਿਹੜੀਆਂ ਨਿਭਾਉਣੀਆਂ ਨੇ, ਕਿਉਂਕਿ ਸਾਰੇ ਹੀ ਆਪਾਂ ਅਹੁਦੇਦਾਰ ਆਂਗੇ, ਸਾਰਿਆਂ ਨੂੰ ਪਤਾ ਹੈ ਵੀ ਆਪਾਂ ਮੈਨੇਜਮੈਂਟ ਕਿਵੇਂ ਕਰਨੀ ਹੈ। ਤੇ ਅਗਲੀ ਗੱਲ, ਜਿਹੜੇ ਵੀ ਮਰੀਜ਼ਾਂ ਨੂੰ ਲੈਂਸ ਦੇ ਲਈ ਲਿਖਿਆ ਜਾਂਦਾ ਹੈ ਤਾਂ ਉਹਨਾਂ ਨੇ ਇੱਦਾਂ ਨਹੀਂ ਜਾਣਾ, ਉਹਨਾਂ ਨੇ ਡਾਕਟਰਾਂ ਦੀ ਸਲਾਹ ਦੇ ਨਾਲ ਪੁੱਛ ਕੇ ਫੇਰ ਘਰ ਜਾਣਾ ਹੈਗਾ, ਕਿਉਂਕਿ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਹੈ ਪ੍ਰੋਪਰ ਦਿੱਤੀ ਜਾਊਗੀ ਵੀ ਕਿਵੇਂ ਤੁਹਾਡਾ ਆਪਰੇਸ਼ਨ ਹੋਣਾ ਹੈ, ਕਿੱਥੇ ਲੈ ਕੇ ਜਾਣਾ ਹੈ, ਕਦੋਂ ਲੈ ਕੇ ਜਾਣਾ ਹੈ, ਸਾਰੀ ਚੀਜ਼ਾਂ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ। ਸੋ
ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਡਿਊਟੀਆਂ ਸੰਭਾਲ ਲੈਣ ਤੇ ਕਿਉਂਕਿ ਕਾਫੀ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋਗੇ, ਇਹ ਚੀਜ਼ ਦਾ ਪੂਰਾ ਪੂਰਾ ਤੁਸੀਂ ਸਾਰੇ।
ਹਰ ਸੋਸ਼ਲ ਮੀਡੀਆ ਤੋਂ ਇੱਥੇ ਪਹੁੰਚੇ ਹੋਏ ਹਨ, ਪੱਤਰਕਾਰ ਸਮਾਜ ਪਹੁੰਚਿਆ ਹੋਇਆ, ਡਾਕਟਰ ਸਾਹਿਬਾਨਾਂ ਦੀ ਟੀਮ ਪਹੁੰਚੀ ਹੋਈ ਹੈ। ਪੂਰੇ ਪਿੰਡ ਦੀ ਜੋ ਟੀਮ ਹੈ, ਇਹਨਾਂ ਨੇ ਬੜਾ ਹੰਭਲਾ ਮਾਰਿਆ ਕਿ ਜੋ ਇਨਸਾਨ ਲੋੜਵੰਦ ਹੈ, ਜਿਸ ਨੂੰ ਅੱਖਾਂ ਤੋਂ ਦਿਸਦਾ ਨਹੀਂ, ਜਿਨ੍ਹਾਂ ਦਾ ਕੋਈ ਨਹੀਂ, ਉਸ ਦੀ ਆਗਾਜ਼ ਟੀਮ ਹੈ। ਤੇ ਆਗਾਜ਼ ਟੀਮ ਨੇ ਅੱਜ ਸਾਬਤ ਕੀਤਾ ਹੈ ਕਿ ਵੱਧ ਤੋਂ ਵੱਧ ਉਹਨਾਂ ਲੋੜਵੰਦਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ। ਅੱਗੇ ਦੀ ਅੱਗੇ ਤੁਸੀਂ ਮੈਸੇਜ ਲਾ ਸਕਦੇ ਹੋ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਹੈ। ਤੁਸੀਂ ਵੀਡੀਓ ਵੀ ਸ਼ੇਅਰ ਕਰਕੇ, ਤਾਂ ਕਿ ਤੁਹਾਡੇ ਆਸ-ਪਾਸ ਕੋਈ ਹੈ ਤਾਂ ਫੋਨ ਦੇ ਜ਼ਰੀਏ ਤੁਸੀਂ ਸੰਦੇਸ਼ ਲਾ ਕੇ ਕਿ ਸਥਾਨ ਪਿੰਡ KANAKWAL ਭੰਗੂਆਂ, ਨੇੜੇ ਗੁਰਦੁਆਰਾ ਸਾਹਿਬ, ਅੱਖਾਂ ਦਾ ਕੈਂਪ ਅਤੇ ਮੈਡੀਕਲ ਚੈੱਕਅਪ ਕੈਂਪ ਲੱਗ ਰਿਹਾ। ਚਮੜੀ ਦੇ ਹਰ ਤਰ੍ਹਾਂ ਦੇ ਡਾਕਟਰ ਇੱਥੇ ਪਹੁੰਚੇ ਹੋਏ ਹਨ। ਤਾਂ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ, ਜੋ ਵੀ ਪਤਵੰਤਾ ਸੱਜਣ ਇੱਥੇ ਆਉਂਦਾ ਹੈ ਤਾਂ ਜੋ ਗੇਟ ਹੈ ਆਪਣਾ ਮੇਨ ਗੇਟ, ਜਿੱਥੇ ਐਂਟਰੀ ਹੈ, ਕਿਰਪਾ ਕਰਕੇ ਉੱਥੇ ਆਪਣਾ ਚੰਗੀ ਤਰ੍ਹਾਂ ਖੜਾ ਨਾ ਕਰੋ। ਤੁਸੀਂ ਅੰਦਰ ਗਰਾਊਂਡ ਬਹੁਤ ਪਿਆ, ਅੰਦਰ ਗਰਾਊਂਡ ਦੇ ਵਿੱਚ ਆਪਣਾ ਕੋਈ ਬਾਈਕ ਹੈ ਉਹ ਵੀ ਤੁਸੀਂ ਲਾ ਸਕਦੇ ਹੋ। ਤਾਂ ਅੱਗੇ।
ਲੋ ਭਰਾਵਾ, ਆਪਾਂ ਅੱਜ ਬਈ ਕੈਂਪ 'ਚ ਪਹੁੰਚੇ ਸੀਗੇ। ਟਾਈਮ ਤਾਂ ਥੋੜ੍ਹੀ ਲਾਇਆ, ਤੁਹਾਨੂੰ ਪਤਾ ਹੀ ਕਿਉਂਕਿ ਆਪਾਂ ਗੁਰਦੁਆਰਾ ਸਾਹਿਬ ਵੀ ਜਾਣਾ ਕਿ ਸੇਵਾ ਕਰਦੇ ਹੁੰਦੇ ਆਪਾਂ ਹਰ ਸਾਲ ਹੀ। ਤੇ ਚਲੋ ਉਰੇ ਵੀ ਜਿੰਨਾ ਕੁ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਸੋਹਣਾ ਕੈਂਪ ਚੱਲ ਰਿਹਾ ਜੀ। ਮੁਫਤ ਦਵਾਈਆਂ ਮੈਡੀਕਲ ਦੀਆਂ ਹਨਾ, ਅੱਖਾਂ ਦੇ ਲੈਂਜ, ਆਪਰੇਸ਼ਨ ਕੈਂਪ ਸਾਰਾ ਚੱਲ ਰਿਹਾ ਜੀ। ਬਹੁਤ ਵਧੀਆ ਦਵਾਈਆਂ ਨੇ, ਬਹੁਤ ਸੋਹਣਾ ਡਾਕਟਰ ਸਾਹਿਬ ਬਹੁਤ ਵਧੀਆ ਚੈੱਕਅਪ ਕਰ ਰਹੇ ਨੇ।
ਬਹੁਤ ਵਧੀਆ ਉਪਰਾਲਾ ਜੀ ਇਹ ਹਨਾ, ਜਿਹੜਾ ਵੀ ਅੱਖਾਂ ਦੇ ਲੈਂਜ ਹਨਾ ਮੇਨ ਬਹੁਤ ਜ਼ਰੂਰੀ ਆ।
ਤੇ ਹਾਂ, ਬਹੁਤ ਉਪਰਾਲਾ ਆਗਾਜ਼ ਵੈਲਫ਼ੇਅਰ ਕਲੱਬ ਦਾ ਤੇ ਆਪਣੇ ਨੀਲਕੰਠ ਹਸਪਤਾਲ ਨੇ ਜਿਹੜਾ ਬਹੁਤ ਸੋਹਣਾ ਉਪਰਾਲਾ ਕੀਤਾ ਇਹ। ਤੇ ਵੱਧ ਤੋਂ ਵੱਧ ਬਾਈ ਪਹੁੰਚ ਕੇ ਲਾਭ ਲਓ ਤੇ ਅੱਗੇ ਸ਼ੇਅਰ ਵੀ ਕਰਿਓ ਵਲੌਗ ਨੂੰ, ਲਾਈਕ ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਵਲੌਗ 'ਚ।
Thank you.